ਯਾਰ ਮੈਨੂੰ ਤਾਂ ਦੇਖੋ ਸੱਚੀ ਗੱਲ ਆ, ਸ਼ਰਮ ਆਉਂਦੀ ਹੈ। ਮੈਂ ਤਾਂ ਨਾ ਵੀਡੀਓ ਉਹ ਦੇਖੀ ਆ, ਉਹਦਾ ਬੜਾ ਚਿਰ ਦਾ ਰੌਲਾ ਪੈਂਦਾ, ਪਤਾ ਹੀ ਨਹੀਂ ਅੱਜ ਕੱਲ੍ਹ ਕੀ ਕੁਛ ਬਣੀ ਜਾਂਦਾ। ਮੈਂ ਇਸ ਤੇ ਬਿਲਕੁਲ ਮੈਂ ਨਾ ਇਹ ਗੱਲਾਂ 'ਚ ਹੱਕ 'ਚ ਹਾਂ, ਨਾ ਮੈਂ ਕਿਸੇ ਦੇ ਇਸ ਗੱਲ ਤੇ ਉਲਟ ਹਾਂ, ਨਾ ਮੈਂ ਕਿਸੇ, ਪਰ ਇਹ ਚੀਜ਼ਾਂ ਜਿਹੜੀਆਂ ਬਹੁਤ ਮਾੜੀਆਂ ਹੋ ਗਈਆਂ, ਮਾੜੀਆਂ ਹੋ ਗਈਆਂ। ਪਤਾ ਨਹੀਂ ਕੌਣ ਕੀ ਕਰਦਾ, ਕੀ ਬਣਾਉਂਦਾ ਏ, ਇਹ ਰੱਬ ਹੀ ਜਾਣਦਾ ਏ, ਇਹ ਰੱਬ ਹੀ ਜਾਣਦਾ ਏ। ਇਹ ਇਲੈਕਸ਼ਨਾਂ ਮੌਕੇ ਹੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਆਉਂਦੀਆਂ ਪੈਦਾ ਹੁੰਦੀਆਂ।
ਇੱਕ ਹਾਈ ਕੋਰਟ ਨੇ ਜਿਹੜਾ ਰਾਮ ਰਹੀਮ ਨੂੰ ਜਿਹੜਾ ਇੱਕ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਹੈ, ਰਣਜੀਤ ਸਿੰਘ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਹੈ।
ਦੇਖੋ, ਉਹ ਤਾਂ ਆਪਾਂ ਕੋਰਟ ਦਾ ਕੰਮ ਆ, ਉਹਦੇ ਵਿੱਚ ਆਪਾਂ ਕੀ ਬੋਲ ਸਕਦੇ ਹਾਂ? ਜੇ ਕੋਰਟ ਦਾ ਜਿਹੜਾ ਫੈਸਲਾ ਏ, ਉਹ ਕੋਰਟ ਦਾ ਫੈਸਲਾ ਏ।
ਇਸ ਤੋਂ ਇਲਾਵਾ ਗੱਲ ਕਰੀਏ, ਇੱਕ ਮੰਤਰੀ Balkar ਸਿੰਘ ਦੀ ਜਿਹੜੀ ਕਥਿਤ ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਸ ਨੂੰ ਲੈ ਕੇ ਕਿਵੇਂ ਦੇਖਦੇ
ਯਾਰ ਮੈਨੂੰ ਤਾਂ ਦੇਖੋ ਸੱਚੀ ਗੱਲ ਆ, ਸ਼ਰਮ ਆਉਂਦੀ ਹੈ। ਮੈਂ ਤਾਂ ਨਾ ਵੀਡੀਓ ਉਹ ਦੇਖੀ ਆ, ਉਹਦਾ ਬੜਾ ਚਿਰ ਦਾ ਰੌਲਾ ਪੈਂਦਾ, ਪਤਾ ਹੀ ਨਹੀਂ ਅੱਜ ਕੱਲ੍ਹ ਕੀ ਕੁਛ ਬਣੀ ਜਾਂਦਾ। ਮੈਂ ਇਸ ਤੇ ਬਿਲਕੁਲ ਮੈਂ ਨਾ ਇਹ ਗੱਲਾਂ 'ਚ ਹੱਕ 'ਚ ਹਾਂ, ਨਾ ਮੈਂ ਕਿਸੇ ਦੇ ਇਸ ਗੱਲ ਤੇ ਉਲਟ ਹਾਂ, ਨਾ ਮੈਂ ਕਿਸੇ ਦੇ ਨਾਲ ਹਾਂ, ਪਰ ਇਹ ਚੀਜ਼ਾਂ ਜਿਹੜੀਆਂ ਬਹੁਤ ਮਾੜੀਆਂ ਹੋ ਗਈਆਂ। ਪਤਾ ਨਹੀਂ ਕੌਣ ਕੀ ਕਰਦਾ, ਕੀ ਬਣਾਉਂਦਾ ਏ, ਇਹ ਰੱਬ ਹੀ ਜਾਣਦਾ ਏ। ਇਹ ਇਲੈਕਸ਼ਨਾਂ ਮੌਕੇ ਹੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਆਉਂਦੀਆਂ ਪੈਦਾ ਹੁੰਦੀਆਂ ਏ। ਤੇ ਇਸ ਦੇ ਗੱਲ 'ਚ ਮੈਂ ਬਿਲਕੁਲ ਵੀ ਸਿਆਸੀ ਕਿਰਦਾਰ ਪਹਿਲਾਂ ਹੀ ਬਹੁਤ ਥੱਲੇ ਡਿੱਗ ਗਏ ਆ, ਪਰ ਨਾ ਇਹ ਇਹੋ ਜਿਹੀਆਂ ਚੀਜ਼ਾਂ, ਮੈਂ ਤਾਂ ਇਹੀ ਕਹੂੰਗਾ ਇਹੋ ਜਿਹੀਆਂ ਚੀਜ਼ਾਂ ਜਿਹੜੇ ਵੀ ਨਾ ਕੋਈ ਕਰਨੀਆਂ ਚਾਹੀਦੀਆਂ। ਕੀ ਨਿੱਜੀ ਜ਼ਿੰਦਗੀ ਆ ਕਿਸੇ ਦੀ, ਉਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਉਹ ਇਸ ਗੱਲ 'ਚ ਮੇਰੇ ਵਰਗਾ ਬੰਦਾ ਤਾਂ ਸੌਆਂ ਕੋਹਾਂ ਦੂਰ ਆ। ਨਾ ਇਹੋ ਜਿਹੀਆਂ ਗੱਲਾਂ 'ਚ ਕੋਈ ਮੇਰਾ, ਮੈਂ ਕਿਸੇ ਨੂੰ ਵੀ ਇਹ ਸਲਾਹ ਦਊਂਗਾ ਵੀ ਇਹ ਗੱਲਾਂ 'ਚ ਪੈਣਾ ਚਾਹੀਦਾ। ਇਹ ਤਾਂ ਕਿੱਧਰ ਨੂੰ ਤੁਰ ਪਏ ਆਪਾਂ ਯਾਰ। ਕੋਈ ਕੰਮ ਦੀ ਗੱਲ ਕਰਨੀ ਆ, ਡਿਵੈਲਪਮੈਂਟ ਦੀ ਗੱਲ ਕਰਨੀ ਆ, ਕੋਈ ਤਰੱਕੀ ਦੀ ਗੱਲ ਕਰਨੀ ਆ, ਇਹ ਵੀਡੀਓ ਨਾਲ ਕਿਸੇ ਦਾ ਕੀ ਮਤਲਬ ਆ? ਪਤਾ ਨਹੀਂ ਕੀ ਹੋ ਗਿਆ ਸਿਆਸੀ ਬੰਦਿਆਂ ਨੂੰ, ਮੈਨੂੰ ਸਮਝ ਨਹੀਂ ਆ ਰਹੀ। ਅਰਜੀ ਦੇ ਪੈਸੇ ਦੇ ਦਿਆ ਕਰੋ, ਵੜਿੰਗ ਸਾਹਿਬ ਨੂੰ ਕਹੋ, ਜਿਹੜੇ ਉਹ ਨੇ ਉਹ ਮੰਗਦੇ ਫਿਰਦੇ ਆ ਸਾਰੇ, ਇਸ ਕਰਕੇ ਉਹਨਾਂ ਦੇ ਪੈਸੇ ਦੇ ਦਿਓ। ਬਾਕੀ ਉਹਨਾਂ ਨੂੰ ਮੇਰੇ ਵੱਲੋਂ ਇਹ ਸਲਾਹ ਏ ਵੀ ਤੁਸੀਂ ਸਾਰੇ ਜਿਹੜੇ ਬਿੱਲ ਬੁੱਲ ਹੁੰਦੇ ਆ ਆਪਣੇ, ਉਹ ਤਾਰ ਦਿਆ ਕਰੋ। ਐਵੇਂ ਕਾਹਨੂੰ ਇਸ ਗੱਲ 'ਚ, ਇਹ 'ਚ ਵੀ ਸਿਆਸੀ ਬੰਦਿਆਂ ਦਾ ਬੜਾ ਘਟਾ ਹੁੰਦਾ ਏ। ਤੁਸੀਂ ਫਿਰ ਉਹਨੂੰ ਗਾਲਾਂ ਕੱਢੀ ਜਾਂਦੇ ਉੱਤੋਂ ਜੇ ਉਹ ਪੈਸੇ ਮੰਗਦਾ। ਤੇ ਇਸ ਕਰਕੇ ਤੁਸੀਂ ਆਪਣੇ ਪਹਿਲਾਂ ਜਾਂ ਬਣਾਇਆ ਓਨੇ ਕਰੋ, ਜਿੰਨੇ ਜੇਬ 'ਚ ਪੈਸੇ ਹੁੰਦੇ ਆ ਜਾਂ ਜਿੰਨੇ ਕੁ ਇਜਾਜ਼ਤ ਦਿੰਦੀ ਆ ਜੇਬ। ਤੁਸੀਂ ਊਂ ਤਾਂ ਕਹਿੰਦੇ ਹੋ ਅਸੀਂ 2-2, 2.5-2.5 ਕਰੋੜ ਦੀਆਂ ਗੱਡੀਆਂ ਏ, ਪਰ ਜਦੋਂ ਦਰਜੀ ਦੇ ਬਿੱਲ ਆ ਉਹ ਤੁਸੀਂ ਦਿੰਦੇ ਨਹੀਂ। ਤੇ ਇਸ ਕਰਕੇ ਉਹਨਾਂ ਨੂੰ ਕਹੋ, ਮੇਰਾ ਦਾਦਾ ਜੀ ਮੇਰੇ ਸੀ, ਤੁਹਾਡੇ ਦਾਦਾ ਜੀ ਨੇ ਜਿਹੜੇ ਉਹਨਾਂ ਦੀ ਤੁਸੀਂ ਲਾ ਲਓ, ਕਿਉਂ ਨਹੀਂ ਲਾਉਂਦੇ? ਕੋਈ ਬਜ਼ੁਰਗਾਂ ਨੂੰ ਵੀ ਛੱਡਦਾ ਹੁੰਦਾ? ਤੁਸੀਂ ਆਪਣੇ ਦਾਦਾ ਜੀ ਨੂੰ ਕਹੋ ਕੀ ਛੱਡ ਦੋਗੇ? ਦਾਦਾ ਜੀ ਦੀ ਇੱਜ਼ਤ ਹੈ ਕਿ ਨਹੀਂ ਤੁਹਾਡੇ ਆਪਣੇ ਮਨ 'ਚ? ਇਹਦਾ ਮਤਲਬ ਇਹਨਾਂ ਨੂੰ ਆਪਣੇ ਦਾਦਾ ਜੀ ਦਾ ਜਾਂ ਕਿਸੇ ਦਾ ਸਤਿਕਾਰ ਨਹੀਂਗਾ।
ਉਹਨਾਂ ਦੀਆਂ ਤਾਂ ਹਰ ਘਰ ਜਿਹਦੀ ਆ ਫੋਟੋ ਆਪਣੇ ਦਾਦਿਆਂ ਦੀ, ਨਾਨਿਆਂ ਦੀ, ਦਾਦਾ ਨਾਨੀ ਦੀ ਲੱਗੀ ਹੁੰਦੀ ਆ, ਬਜ਼ੁਰਗਾਂ ਦੀ ਲੱਗੀ ਹੁੰਦੀ ਆ। ਅਸੀਂ ਤਾਂ ਮਾਣ ਨਾਲ ਲਾਵਾਂਗੇ ਕਿਉਂਕਿ ਉਹਨਾਂ ਨੇ ਇਸ ਦੇਸ਼ ਲਈ, ਇਸ ਪੰਜਾਬ ਦੀ ਅਮਨ ਸ਼ਾਂਤੀ ਲਈ ਕੁਰਬਾਨੀ ਦਿੱਤੀ ਆ। ਅਸੀਂ ਤਾਂ ਹਰ ਜਗ੍ਹਾ ਉਹਨਾਂ ਤੋਂ ਬਗੈਰ ਨਾ ਪੈਰ ਪੱਟਦੇ ਆ, ਨਾ ਉਹਨਾਂ ਤੋਂ ਬਗੈਰ ਸਾਡੀ ਕੋਈ ਔਕਾਤ ਆ।
ਇੱਕ ਰਾਮੂਵਾਲੀਆ ਜੀ ਨੇ ਕੱਲ ਕਿਹਾ, ਕਹਿੰਦੇ ਕਿ ਪੇਕਿਆਂ ਨੂੰ ਬਿੱਟੂ ਜੀ ਜ਼ਿਆਦਾ ਨਿੰਦੋ ਨਾ, ਸਹੁਰਿਆਂ ਘਰ ਦਾ ਕੁਝ ਦਿਨ ਹੀ ਮਹਿਮਾਨ ਰਹਿੰਦਾ ਬੰਦਾ।
ਉਹ ਕੌਣ ਨੇ?
ਰਾਮੂਵਾਲੀਆ ਜੀ
ਕੌਣ ਨੇ? ਕੋਈ ਕੁਛ ਨਹੀਂ, ਕਿਸ ਪਾਰਟੀ 'ਚ ਨੇ?
ਲੋਕ ਭਲਾਈ ਪਾਰਟੀ ਦੇ। ਲੋਕ ਉਹ ਕਹਿੰਦੇ ਕਾਂਗਰਸ ਨੂੰ
ਹੈਂ?
ਚਾਰ 10 ਪਾਰਟੀਆਂ ਬਦਲੀਆਂ ਉਹਨੇ।
ਸਮਰਥਨ ਦਿੱਤਾ ਉਹਨਾਂ ਨੇ।
ਨਹੀਂ, ਕਿਹੜੀ 'ਚ ਨੇ ਇਸ ਵੇਲੇ? ਪਹਿਲਾਂ ਤੁਹਾਨੂੰ ਪਤਾ, ਮੈਨੂੰ ਇਹ ਦੱਸੋ।
ਉਹ ਕਹਿੰਦੇ ਲੋਕ ਭਲਾਈ ਪਾਰਟੀ ਮੈਂ ਸਮਰਥਨ ਦਿੱਤਾ ਕਾਂਗਰਸ ਨੂੰ।
ਓਹੋ,
ਨਹੀਂ, ਉਹ ਮੈਂ ਰਾਜਾ ਵੜਿੰਗ ਦੇ ਨਾਲ ਹੈ ਕਹਿੰਦੇ।
ਉਹ ਸਮਾਜਵਾਦੀ ਪਾਰਟੀ 'ਚ ਸੀ।
ਹਾਂ, ਪਹਿਲਾਂ ਅਕਾਲੀ ਦਲ ਚ ਵੀ ਸੀਗੇ, ਫਿਰ ਕਾਂਗਰਸ।
ਉਹ ਬਈ ਦੇਖੋ, ਪਰ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ।
ਅਖਲੇਸ਼ ਦੇ ਨਾਲ ਰਲ ਗਏ ਸੀ।
ਮੇਰੇ ਉਹ ਸਤਿਕਾਰਯੋਗ ਨੇ, ਬਜ਼ੁਰਗ ਨੇ, ਤੇ ਇਸ ਕਰਕੇ ਜੋ ਉਹਨਾਂ ਨੇ ਕਿਹਾ ਉਹ ਉਹਨਾਂ ਨੂੰ ਮੁਬਾਰਕ, ਪਰ ਮੈਂ ਉਹਨਾਂ ਨੂੰ ਕੁਝ ਨਹੀਂ ਕਹੂੰਗਾ।